ਹਾਂਜੀ, ਆਪਾਂ ਪਾਉਣ ਲੱਗੇ ਇੱਕ ਬਾਤ, ਉਹਦਾ ਜਵਾਬ ਤੁਸੀਂ ਦੇਣਾ ਆ।
ਠੀਕ ਆ ਜੀ।
ਕਾਲਾ ਸੀ ਕਲਿੱਤਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਆਡੋ ਪਾਣੀ ਪੀਂਦਾ ਸੀ, ਬੂਟੀ ਛਾਵੇਂ ਬਹਿੰਦਾ ਸੀ।
ਦੱਸ ਗੋਪੀ।
ਹਾਂਜੀ।
ਲਾ।
ਲਾਉਂਦੇ ਆ ਤਾਂ ਟਾਈਮ ਫਿਰ।
ਹਾਂ, ਲਾਓ ਲਾਓ। ਕਾਲਾ ਸੀ ਕਲਿੱਤਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਆਡੋ ਪਾਣੀ ਪੀਂਦਾ ਸੀ, ਬੂਟੀ ਛਾਵੇਂ ਬਹਿੰਦਾ ਸੀ। ਲਾਓ, ਦਿਮਾਗ ਲਾਓ।
ਤੁਸੀਂ ਵੀ ਲਾਓ ਭਾਜੀ।
ਨਹੀਂ।
ਖਾਣ ਵਾਲੀ ਚੀਜ਼ ਆ।
ਖਾਣ ਵਾਲੀ?
ਖਾਣ ਵਾਲੀ ਚੀਜ਼ ਆ। ਬਸ ਇੰਨਾ ਹੀ ਦੱਸਣਾ ਕਿ ਖਾਣ ਵਾਲੀ ਚੀਜ਼ ਆ, ਹੋਰ ਕੁਛ ਨਹੀਂ ਮੈਂ ਦੱਸਣਾ। ਹੁਣ ਖਾਣਾ, ਹਾਂ, ਹੁਣ ਇਹਦਾ ਹੁਣ ਤੁਸੀਂ ਦਿਮਾਗ ਲਾਓ ਵੀ ਕਿਹੜਾ ਕਾਲਾ ਸੀ ਕਲਿੱਤਰ ਸੀ, ਕਾਲੇ ਪਿਓ ਦਾ ਹੀ ਪੁੱਤਰ ਸੀ।
ਕਾਲੀ ਛੱਲੀ ਨਹੀਂ ਹੋ ਸਕਦੀ ਹੈ ਨਾ?
ਨਹੀਂ। ਆਡੋ ਪਾਣੀ ਪੀਂਦਾ ਸੀ, ਬੂਟੀ ਛਾਵੇਂ ਬਹਿੰਦਾ ਸੀ। ਲਾਓ ਲਾਓ, ਦਿਮਾਗ ਛੇਤੀ ਲਾਓ।
ਕੀ ਯਾਰ ਇਹਦਾ ਹੋ ਸਕਦਾ?
ਮੈਂ ਦਿਮਾਗ ਲਾ ਲੈਂਦਾ, ਮੈਂ ਤਾਂ ਦੱਸ ਨਹੀਂ ਸਕਦਾ ਭਾਜੀ, ਤੁਸੀਂ ਦੱਸ ਦਿਓ।
ਮੇਰੀਆਂ ਨਜ਼ਰਾਂ ਦੇ ਸਾਹਮਣੇ ਵੀ ਆਓ, ਮੈਨੂੰ ਇੱਥੋਂ ਦਿਖ ਰਿਹਾ ਉਹਦਾ।
ਕੀ ਹੋ ਸਕਦਾ? ਲੱਭਣੀ ਆ, ਹੋਰ ਕੋਈ ਦੇਖਦਾ ਨਹੀਂ।
ਇਹ ਆ ਫੁੱਲਾਂ ਦੇ ਬੂਟੇ ਆ।
ਗੰਢੇ ਆ।
ਨਹੀਂ, ਲਾਓ ਲਾਓ, ਦਿਮਾਗ ਲਾਓ, ਕੀ ਹੋ ਸਕਦਾ ਆ?
ਕਾਲੀ ਕੋਈ ਚੀਜ਼ ਦੇਖਦੀ ਨਹੀਂ। ਅੰਬ ਦਾ ਬੂਟਾ ਅੰਬ ਵੀ ਨਹੀਂ ਕਾਲਾ ਹੋ ਸਕਦਾ।
ਨਹੀਂ ਨਹੀਂ। ਕਾਲਾ ਸੀ ਕਲਿੱਤਰ ਸੀ, ਕਾਲੇ ਪਿਓ ਦਾ ਪੁੱਤਰ ਸੀ, ਆਡੋ ਪਾਣੀ ਪੀਂਦਾ ਸੀ, ਬੂਟੀ ਛਾਵੇਂ ਬਹਿੰਦਾ ਸੀ।
ਚੱਲ ਦਰਸ਼ਕਾਂ ਤੋਂ ਪੁੱਛ ਲੈਂਦੇ ਆ।
ਹੈਂ? ਹਾਂਜੀ।
ਕਮੈਂਟਾਂ 'ਚ।
ਤੇ ਆਪਾਂ ਸਵਾਲ ਦਿੱਤਾ ਹੈ ਆਪਾਂ, ਤੇ ਦਰਸ਼ਕਾਂ ਨੂੰ ਬੇਨਤੀ ਹੈ ਜਿਹਨੂੰ ਪਤਾ ਹੋਵੇ ਕਮੈਂਟਾਂ ਵਿੱਚ ਜ਼ਰੂਰ ਦੱਸੋ। ਤੇ ਜਵਾਬ ਅਸੀਂ ਅੱਜ ਨਹੀਂ ਦੇਣਾ, ਅਸੀਂ ਅਗਲੀ ਵੀਡੀਓ 'ਚ ਇਹਦਾ ਜਵਾਬ ਦੇਵਾਂਗੇ। ਪਹਿਲਾਂ ਦੇਖਾਂ ਕਮੈਂਟਾਂ ਵਿੱਚ ਕਿਹਨੇ ਜਵਾਬ ਸਹੀ ਦਿੱਤਾ, ਕਿਹਨੇ ਗਲਤ ਦਿੱਤਾ, ਤੇ ਉਸ ਤੋਂ ਬਾਅਦ ਅਸੀਂ ਇਹਦਾ ਜਵਾਬ ਦੇਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ।
ਧੰਨਵਾਦ।